ਹਾਂਜੀ ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਸੀ, ਉਹਦੇ ਵਿੱਚ ਕੀ ਕੀ ਫੈਸਲੇ ਲਿੱਤੇ ਗਏ?
ਅੱਜ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੀ ਸੂਬਾ ਪੱਧਰੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਹਿਮ ਫੈਸਲੇ ਲਏ ਗਏ ਨੇ। ਜਿਹੜੀ 11 ਸਤੰਬਰ ਦੀ ਮੁੱਖ ਮੰਤਰੀ ਪੰਜਾਬ ਦੀ ਸੰਗਰੂਰ ਰਿਹਾਇਸ਼ ਦਾ ਅਸੀਂ ਘਿਰਾਓ ਕਰਨਾ ਸੀ, ਉਹ ਹੜ੍ਹ ਜਿਹੜੇ ਪੰਜਾਬ 'ਚ ਆਏ ਹੋਏ ਨੇ ਤੇ ਕੁਝ ਜ਼ਿਲ੍ਹਿਆਂ ਦੀ ਹੜ੍ਹ ਦੀ ਸਥਿਤੀ ਪੈਦਾ ਹੋ ਰਹੀ ਹੈ ਨਵੀਂ, ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਸਾਡੇ ਵਰਕਰ ਨੇ ਜਾਂ ਕਿਸਾਨਾਂ ਮਜ਼ਦੂਰਾਂ ਨਾਲ ਜਿਹੜੀ ਸਾਡੀ ਸਾਂਝ ਆ, ਉਹ ਹੜ੍ਹ ਪੀੜਤਾਂ ਦੇ ਵਿੱਚ ਮਦਦ ਕਰਨ ਤੇ ਲੱਗੇ ਹੋਏ ਨੇ। ਇਸ ਕਰਕੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਨੇ ਵੀ ਫੈਸਲਾ ਕੀਤਾ ਵੀ ਜਿਹੜੀ 11 ਤਰੀਕ ਦੀ ਰੈਲੀ ਆ, ਉਹ ਅਸੀਂ 28 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜਾ ਜਿਹੜਾ ਉਹ ਮੁੱਖ ਮੰਤਰੀ ਭਗਤ ਸਿੰਘ ਦੀ ਮਾਨ ਦੀ ਕੋਠੀ ਦੇ ਅੱਗੇ ਮਨਾਵਾਂਗੇ ਸੰਗਰੂਰ ਆ। ਤੇ ਉਨੀ ਦੇਰ ਤੱਕ ਜਿਹੜੀਆਂ ਅਸੀਂ ਆਪਦੀਆਂ ਜਿਹੜੀਆਂ ਸਾਡੇ ਵਰਕਰ ਸਾਥੀ ਨੇ ਜਾਂ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਹੜ੍ਹ ਦੇ ਕਾਰਨ ਨੁਕਸਾਨ ਹੈ, ਉਹਦੇ ਵਿੱਚ ਹਮਾਇਤ ਕਰਾਂਗੇ। ਜਿੰਨਾ ਵੀ ਸਾਡੇ ਕੋਲ ਕੋਈ ਫੰਡ ਬਣਦਾ ਆ, ਉਹ ਫੰਡ ਨਾਲ ਵੀ ਹਮਾਇਤ ਕਰਾਂਗੇ। ਉਹਨਾਂ ਦਾ ਥੋੜ੍ਹਾ ਬਾਹਲਾ ਜਿਹੜਾ ਨੁਕਸਾਨ ਆ, ਉਹ ਵੀ ਪੂਰਤੀ ਕਰਨ ਦੀ ਠੇਕਾ ਮੋਰਚਾ ਯਤਨ ਕਰੂਗਾ। ਤੇ ਜਿਹੜੀ 28 ਤਰੀਕ ਨੂੰ, 28 ਸਤੰਬਰ ਨੂੰ ਸ਼ਹੀਦ ਭਗਤ ਸਿੰਘ ਦਾ ਜਿਹੜਾ ਜਨਮ ਦਿਨ ਆ, ਉਹ ਅਸੀਂ ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਮਨਾਵਾਂਗੇ। 11 ਤਰੀਕ, 11 ਸਤੰਬਰ ਜਿਹੜੀ ਰੈਲੀ ਉਹਨੂੰ ਪੋਸਟਪੋਨ ਕਰਦੇ ਆ। ਤੇ ਇਹਦੇ ਨਾਲ ਹੀ ਜਿਹੜਾ ਮਾਨਸਾ ਦੇ ਵਿੱਚ ਜਿਹੜਾ ਉੱਥੋਂ ਦੀ ਪੁਲਿਸ ਪ੍ਰਸ਼ਾਸਨ ਆ, ਉਹ ਸਾਡੀ ਜਿਹੜੀ ਮੋਰਚੇ ਦੀ ਟੀਮ ਆ, ਜਿਹੜੇ ਪੁਰਾਣੇ ਪਰਚੇ ਆ ਜਿਹੜੇ ਸਰਕਾਰ ਦੀ ਨੀਤੀ ਦੇ ਤਹਿਤ ਉਹ ਖੋਲ੍ਹੇ ਜਾ ਰਹੇ ਨੇ, ਤਾਂ ਜੋ ਜਿਹੜੀ ਸੱਚ ਦੀ ਹੱਕ ਦੀ ਲੜਦੇ ਜਿਹੜੇ ਆਗੂ ਨੇ ਉਹਨਾਂ ਦੀ ਆਵਾਜ਼ ਨੂੰ ਦਬਾਇਆ ਜਾ ਸਕੇ। ਉਹ ਪਰਚਿਆਂ ਨੂੰ ਰੱਦ ਕਰਾਉਣ ਲਈ ਬੁੱਧਵਾਰ ਯਾਨੀ ਕਿ 3 ਤਰੀਕ ਨੂੰ ਸਾਡਾ ਵੱਡਾ ਡੈਪੂਟੇਸ਼ਨ ਭਰਾਤਰੀ ਜਥੇਬੰਦੀ ਨੂੰ ਨਾਲ ਲੈ ਕੇ ਐਸਐਸਪੀ ਮਾਨਸਾ ਨੂੰ ਮਿਲੂਗਾ। ਤੇ ਜਿਹੜੀ 14 ਤਰੀਕ ਨੂੰ ਰੈਲੀ ਹੋ ਰਹੀ ਆ ਆਪਣੇ ਬੀਕੇਯੂ ਉਗਰਾਹਾਂ ਦੀ ਬਰਨਾਲੇ, ਜਿਹੜੀ ਜ਼ਮੀਨ ਨੂੰ ਬਚਾਉਣ ਵਾਸਤੇ ਤੇ ਆਗੂਆਂ ਨੂੰ ਬਚਾਉਣ ਵਾਸਤੇ, ਉਹਦੇ ਵਿੱਚ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਵੱਡੇ ਪੱਧਰ ਤੇ ਵੱਡੇ ਬੈਨਰ ਲੈ ਕੇ, ਆਪਦੀ ਗਿਣਤੀ ਲੈ ਕੇ, ਜਗਰੂਪ ਸਿੰਘ ਦੀ ਅਗਵਾਈ ਦੇ, ਗੁਰਵਿੰਦਰ ਪੰਨੂ ਤੇ ਹਾਕਮ ਸਿੰਘ ਦੀ ਧਨੇਠਾ ਦੀ ਅਗਵਾਈ ਦੇ ਵਿੱਚ ਉਹ ਬਰਨਾਲੇ ਸ਼ਾਮਲ ਹੋਣਗੇ। ਇਹ ਸਾਡੇ ਮਤੇ ਨੇ। ਅਸੀਂ ਆਪਦੇ ਵਰਕਰਾਂ ਨੂੰ, ਆਗੂਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜੀ 28 ਤਰੀਕ ਦੀ ਲਾਮਬੰਦੀ ਕਰੋ, ਕਿਉਂਕਿ ਜਿਹਨੂੰ ਅਸੀਂ ਸੰਘਰਸ਼ਾਂ ਦਾ ਯੋਧਾ ਮੰਨਦੇ, ਆਪਦਾ ਗੁਰੂ ਦਾ ਦਰਜਾ ਦਿੰਦੇ ਆ, ਸ਼ਹੀਦ ਭਗਤ ਸਿੰਘ ਦਾ ਜਿਹੜਾ ਜਨਮ ਦਿਹਾੜਾ ਵਾ, ਆਪਾਂ 28 ਤਰੀਕ ਨੂੰ ਸੰਗਰੂਰ ਪਰਿਵਾਰਾਂ ਤੇ ਬੱਚਿਆਂ ਸਮੇਤ ਮੁੱਖ ਮੰਤਰੀ ਦੀ ਕੋਠੀ ਅੱਗੇ ਮਨਾਵਾਂਗੇ।